ਜੀ ਸਰ ਆਤਰਮ ਪ੍ਰੇਮੀਓ ਜੈ ਵਾਲਮੀਕੀ ਬਹੁਤ ਗੰਭੀਰ ਮੁੱਦਾ ਕੱਲ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਜਿਹੜਾ ਉੱਥੇ ਕੁਝ ਸੰਤਾਂ ਵੱਲੋਂ ਤੇ ਕੁਝ ਗੁੰਡਿਆਂ ਵੱਲੋਂ ਜਿਹੜਾ ਨੰਗਾ ਨਾਚ ਉੱਥੇ ਹੋਇਆ ਜਿਸ ਵਿੱਚ ਸਾਰੇ ਸਮਾਜ ਦੀ ਪੂਰੇ ਇੰਡੀਆ ਨਹੀਂ ਪੂਰੇ ਵਿਸ਼ਵ ਦੇ ਜਿੱਥੇ-ਜਿੱਥੇ ਵੀ ਵਾਲਮੀਕੀ ਸਮਾਜ ਬੈਠਾ ਸਾਰਿਆਂ ਦੀ ਆਸਥਾ ਨੂੰ ਕਲ ਠੇਸ ਪਹੁੰਚਾਈ ਗਈ ਉਹਨਾਂ ਕੁਝ ਬੰਦਿਆਂ ਵੱਲੋਂ ਇਹ 40 ਸਾਲ ਦੀ ਮਿਹਨਤ ਜਿੰਨੇ ਵੀ ਧਰਮ ਸਮਾਜ ਦੇ ਸੰਗਠਨ ਉਹਨਾਂ ਨੇ 40 ਸਾਲ ਦੀ ਮਿਹਨਤ ਕੀਤੀ ਇਸ ਧੀਰਥ ਨੂੰ ਆਜ਼ਾਦ ਕਰਾਉਣ ਦੇ ਲਈ ਇਹਦੇ ਪਿੱਛੇ ਲੜਾਈਆਂ ਲੜੀਆਂ ਮੈਂ ਆਦੀ ਧਰਮ ਸਮਾਜ ਤੋਂ ਜਿਨ੍ਹਾਂ ਦੇ ਸਰਵੋੱਚ ਪਰਮ ਸ਼ਰਦੇ ਗੁਰੂ ਦਰਸ਼ਨ ਰਤਨ ਰਾਵਨ ਜੀ ਆ ਤੇ ਮੈਂ ਸਰਕਾਰ ਅੱਗੇ ਭਗਵੰਤ ਮਾਨ ਜੀ ਅੱਗੇ ਮੁੱਖ ਮੰਤਰੀ ਜੋ ਹੈਗੇ ਸਾਡੇ ਸਟੇਟ ਦੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਨਾ ਵੀ ਪਿਛਲੇ 40 ਸਾਲ ਦਾ ਰਿਕਾਰਡ ਖੰਘਾਰ ਲੈਣ ਉਹ ਪਿਛਲੇ 40 ਸਾਲ ਦਾ ਰਿਕਾਰਡ ਦੇਖਣ ਔਰ ਕਿਸ ਕਿਸ ਸੰਗਠਨ ਨੇ ਕਿੰਨੇ ਇਸ ਟੀਰੇ ਦੇ ਪਿੱਛੇ ਆਪਣਾ ਜੀਵਨ ਲਗਾਇਆ ਅਗਰ ਉਹਨਾਂ ਜਿਹੜੇ ਬਾਬਿਆਂ ਨੇ ਕੱਲ ਉਥੇ ਗੰਦ ਪਾਇਆ ਅਗਰ ਉਹਨਾਂ ਦਾ 1% ਵੀ ਨਿਕਲ ਆਵੇ ਵੀ ਉਹਨਾਂ ਨੇ 40 ਸਾਲਾਂ ਦੇ ਵਿੱਚ ਕੋਈ ਇਸ ਟੀਰੇ ਦੇ ਲਈ ਕੋਈ ਮਿਹਨਤ ਕੀਤੀ ਹੋਊਗੀ ਉਹਨੂੰ ਆਜ਼ਾਦ ਕਰਾਉਣ ਦੇ ਲਈ ਤੇ ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਕਵਾਂਗੇ ਵੀ ਅਸੀਂ ਜ਼ਿੰਮੇਵਾਰ ਹਾਂ ਪਰ ਐਦਾਂ ਦਾ ਕੁਝ ਨਹੀਂ ਉਥੇ ਅੰਦਰ ਭੰਗਾ ਘੋਟੀਆਂ ਦੀ ਨਸ਼ਾ ਨਸ਼ਾ ਵਿਕਦਾ ਨਸ਼ਾ ਘੋਟਿਆ ਜਾਂਦਾ ਉਹ ਸਾਰਾ ਕੋਸ਼ਿਸ਼ ਹੁਣ ਇੱਕ ਗੋਲਕ ਦੇ ਚੱਕਰ ਚ ਹੋਇਆ ਵੀ ਉੱਥੇ ਸਾਰਾ ਸਮਾਜ ਨਤਮਸਤ ਖੋਣ ਲਈ ਜਾਂਦਾ ਉੱਥੇ ਵੱਡੇ ਤਿਹਾਰ ਮਨਾਏ ਜਾਂਦੇ ਆ yogima parv ਦੇ ਰੂਪ ਦੇ ਵਿੱਚ maha snan ਦੇ ਰੂਪ ਦੇ ਵਿੱਚ ਔਰ ਮੇਲਾ ਲੱਗ ਰਿਹਾ ਜਿਹੜਾ 5 ਤਰੀਕ ਤੋਂ ਉਸ ਵੇਲੇ ਦਾ ਜਿਹੜਾ ਉੱਥੇ ਦਾ ਚੜਾਵਾ ਹੈਗਾ ਉਹ ਚੜਾਵੇ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਉਹ ਸੰਤਾ ਨੇ ਉੱਥੇ ਇੱਕ ਡਾਕਾ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਇੱਥੇ ਆਪਣੀਆਂ ਗੋਲਕਾਂ ਰੱਖੀਏ ਤੇ ਇੱਥੇ ਅਸੀਂ ਆਪਣਾ ਕਰਕੇ ਸਾਰਾ ਕੁਝ ਇਹ ਤੇ ਇਥੋਂ ਸਾਰਾ ਚੜਾਵਾ ਚੱਕਿਆ ਜਾਵੇ ਤੇ ਸਾਡੀ ਪ੍ਰਸ਼ਾਸਨ ਅਗੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਗੇ ਇਹੀ ਬੇਨਤੀ ਹੈ ਕਿ ਜੋ ਕੁਝ ਵੀ ਕੱਲ ਹੋਇਆ ਜਿਨ੍ਹਾਂ ਲੋਕਾਂ ਨੇ ਉੱਥੇ ਮਰਿਆਦਾ ਨੂੰ ਭੰਗ ਕੀਤਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਜ਼ਾ ਦਵਾਈ ਜਾਵੇ ਅੱਜ ਬੜੇ ਮੁਹੰਮਦ ਨਾਲ ਆਏ ਆ ਅੱਛਾ ਜੀ ਬੀਸੀ ਸਾਹਿਬ ਨੂੰ ਜਨਮੰਦੋ ਸਾਡੇ ਨਾਲ ਕੱਲ ਜਿਹੜਾ ਇਹ ਤੱਕਾ ਹੋਇਆ ਬਹੁਤ ਵੱਡਾ ਤੱਕਾ ਹੋਇਆ ਕਿਉਂਕਿ ਥੋੜੇ ਦਿਨ ਪਹਿਲਾਂ ਦਰਸ਼ਕਤ ਰਾਵਨ ਜੀ ਦੇ ਸਾਡੇ ਗੁਰੂ ਜੀ ਦੇ ਉੱਥੇ ਮਤਲਬ ਕਿ ਮੀਟਿੰਗ ਹੋਈ ਉਹ ਮੀਟਿੰਗ 'ਚ ਸਾਡੇ ਮਤਾ ਪਾਸ ਹੋਇਆ ਸੀ ਕਿ ਸਰਵ ਸੰਪਤੀ ਨਾਲ ਜਿਹੜੇ ਵੀ ਝੰਡਾ ਹੈਗਾ ਚੜੇ ਚਾਹੇ ਉਹ ਕਿਸ ਰੰਗ ਦਾ ਹੋਵੇ ਪਰ ਸਭਾ ਬਸੰਤੀ ਨਾਲ ਪਰ 27 ਤਰੀਕ ਦੀ ਕਾਲ ਸੀ ਕਿ ਉੱਥੇ ਇਕੱਠੇ ਹੋਣਾ ਵਾ ਦੂਜੇ ਬੰਦਿਆਂ ਨੇ ਜਿਹੜੇ ਉਹ ਸਵਾਮੀਆ ਦੇ ਜਿਹੜੇ ਜੋਗੀ ਉੱਥੇ ਦੇ ਉਹਨਾਂ ਨੇ ਬੰਦੇ ਇਕੱਠੇ ਕਰਨੇ ਤੇ ਉਹਨਾਂ ਨੂੰ ਸਾਨੂੰ ਇਹ ਕਾਲ ਸੀ ਸਾਨੂੰ ਪਤਾ ਵੀ ਸੀ ਕਿ ਉਹਨਾਂ ਨੇ ਝਗੜਾ ਕਰਕੇ ਉੱਥੇ ਝੰਡਾ ਚੜ੍ਹਾਉਣ ਦੀ ਕੋਸ਼ਿਸ਼ ਕਰਨੀ ਹੈ ਕਿ ਉਹ ਝਗੜਾ ਹੋ ਸਕਦਾ ਅਸੀਂ ਉੱਥੇ ਡੀਸੀ ਸਾਹਿਬ ਨੂੰ ਵੀ ਆਪਣਾ ਆਈਜੀ ਨੂੰ ਸਾਰਿਆਂ ਨੂੰ ਆਪਣੇ ਮੰਗ ਪੱਤਰ ਦਿੱਤੇ ਵੀ ਇਹ ਚੀਜ਼ ਨੂੰ ਰੋਕਿਆ ਜਾਵੇ ਨਹੀਂ ਤਾਂ ਲੜਾਈ ਹੋਊਗੀ ਸਮਾਜ ਦਾ ਬੜਾ ਵੱਡਾ ਨੁਕਸਾਨ ਹੋਏਗਾ ਵੀ ਅਸੀਂ ਕਿਸੇ ਵੀ ਧਰਮ ਸਥਾਨ ਤੇ ਇਹ ਚਾਹਨੇ ਵੀ ਝਗੜਾ ਨਾ ਹੋਵੇ ਕਿਉਂਕਿ ਜੇ ਝਗੜਾ ਹੋਏਗਾ ਤਾਂ ਫਿਰ ਉਸ ਧਰਮ ਸਥਾਨ ਦੇ ਉੱਤੇ ਪਬਲਿਕ ਡਰ ਜਾਂਦੀ ਆ ਤੇ ਇਹਨਾਂ ਹੀ ਆਸ਼ਵਾਸ਼ਣਾਂ ਦਾ ਮੱਥਾ ਟੇਕਣ ਜਾਏਗੀ ਤੇ ਆਸਾਂ ਟੁੱਟਦੀ ਆ ਉਸ ਤੀਜ ਦੇ ਨਾਲ ਦੇਖਦੇ ਹੋਏ ਫਿਰ ਵੀ ਉਹਨਾਂ ਨੇ ਕੱਲ ਸਾਨੂੰ ਝੂਠ ਬੋਲ ਕੇ ਪ੍ਰਸ਼ਾਸਨ ਨੂੰ ਝੂਠ ਬੋਲ ਕੇ ਏ ਮਨ ਲ ਗੁੰਮਰਾਹ ਕਰਕੇ ਉਹਨਾਂ ਨੇ ਕੱਲ ਦੰਗਾ ਕੀਤਾ ਔਰ ਮੂਰਤੀ ਦੇ ਨਾਲ ਵੀ ਛੇੜਖਾਨੀ ਕੀਤੀ ਉੱਪਰ ਉੱਥੇ ਚੜ੍ਹ ਕੇ ਉਹ ਜੋ ਦੰਗਾ ਉਹ ਉਹਨਾਂ ਨੇ ਨੰਗਾ ਨਾਚ ਕੀਤਾ ਜਿਹੜਾ ਵੀ ਇਹ ਗੱਬਰ ਆ ਜਾਂ ਹੋਰ ਵੀ ਜਿਹੜੇ ਪੰਜ ਸੱਤ ਸੰਦੇ ਜੋਗੀ ਇਹਨਾਂ ਦੇ ਸਾਰਿਆਂ ਤੇ ਸਾਨੂੰ ਮੰਗ ਏ ਆ ਇਹਨਾਂ ਦੇ ਪਰਚਾ ਪਾਇਆ ਜਾਵੇ ਔਰ ਇਹਨਾਂ ਨੂੰ ਪਤਾ ਲੱਗੇ ਕਿ ਕਿਦਾਂ ਇਹ ਗਲਤ ਕੰਮ ਕੀਤਾ ਜਾਂਦਾ ਠੀਕ ਹੈ ਕਰੋ ਕਰੋ ਕਰਨ ਦਿਓ ਕਰੋ ਕਰੋ ਕੋਈ ਨਾ ਕੋਈ ਕਰੋ ਬੋਲੋ ਪ੍ਰਧਾਨ ਜੀ ਬੋਲੋ ਵਿਨੋਦ ਨੂੰ ਬਲਾਓ ਕਿੱਥੇ ਅੱਜ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ कि ਜਿਸ ਮਰਿਆਦਾ ਦੇ ਤਹਿਤ ਔਰ ਜਿਸ ਹਸੀ ਖੁਸੀ ਨਾਲ ਜਿਹੜਾ ਭਗਵਾਨ ਵਾਲਮੀਕੀ ਤੀਰਤ ਦੀ ਉਸਾਰੀ ਕਰਵਾਈ ਆ ਵਾਲਮੀਕੀ ਧਰਮ ਸਮਾਜ ਦੇ ਸਾਰੇ ਉਧੇਦਾਰਾਂ ਨੇ ਸਾਰੇ ਸੰਗਠਨਾਂ ਨੇ ਜੋ ਜੋ ਸਾਡੀ ਮਨਸਾ ਸੀ ਵਾਲਮੀਕੀ ਸਮਾਜ ਦੀ ਉਸ ਉਸ ਮਨਸਾ ਤੇ ਉਹਨਾਂ ਲੋਕਾਂ ਨੇ ਚਾਰ ਚੌਧਰੀਆਂ ਨੇ ਪਾਣੀ ਫੇਰ ਕੇ ਰੱਖ ਦਿੱਤਾ ਉਹ ਚਾਰ ਬੰਦੇ ਉਥੇ ਗਰਧਾਰੀ ਨਾਥ ਜੀ ਔਰ ਮਲਕੀਤ ਨਾਥ ਗੱਬਰ ਸੇਵਕ ਨਾਥ ਜੀ ਇਹ ਚਾਰ ਬੰਦਿਆਂ ਦੇ ਬਦੌਲਤ ਪੂਰੇ ਸਮਾਜ ਦਾ ਘਾਣ ਹੋਇਆ ਔਰ ਜੋ ਨਰਾਦਰ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਮੂਰਤੀ ਦਾ ਔਰ ਉਸ ਸਥਾਨ ਦਾ ਜਿਹਦਾ ਅਸੀਂ ਬਹੁਤ ਸਤਿਕਾਰ ਕਰਦੇ ਆ ਜਿਹਦੀ ਜਿਹਦੇ ਨਾਲ ਸਾਡੀ ਆਸਥਾ ਜੁੜੀ ਹੋਈ ਹੈ ਇੱਕ ਇੱਕ ਬੱਚੇ ਨਾਲ ਉਸ ਆਸਥਾ ਤੇ ਉਹਨਾਂ ਨੇ ਪਾਣੀ ਫੇਰਿਆ ਸੋ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਵੈਸੇ ਤਾਂ ਸਾਡਾ ਪ੍ਰਸ਼ਾਸਨ ਤੋਂ ਮੰਨ ਉੱਠ ਚੁੱਕਾ ਆ ਕਿਉਂਕਿ ਜੋ ਵੀ ਕੱਲ ਉੱਥੇ ਨੰਗਾ ਨਾਜ ਹੋਇਆ ਆ ਉਹ ਪ੍ਰਸ਼ਾਸਨ ਦੀ ਦੇਖਰੇਖ ਥੱਲੇ ਹੋਇਆ ਆ ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਸਾਡੇ ਲੋਕਾਂ ਨੂੰ ਉੱਥੇ ਬਿਠਾ ਕੇ ਆਸ਼ਵਾਸ਼ਣ ਦਿਵਾ ਕੇ ਵੀ ਤੁਸੀਂ ਇੱਥੇ ਬੈਠੋ ਕੋਈ ਇਦਾਂ ਦਾ ਕੰਮ ਨਹੀਂ ਹੋਣਾ ਔਰ ਸਾਨੂੰ ਕੌਨਫੀਡੈਂਸ 'ਚ ਲੈ ਕੇ ਉਹਨਾਂ ਲੋਕਾਂ ਨੂੰ ਖੁੱਲ੍ਹੇ ਖੁੱਲਾ ਸੱਦਾ ਦਿੱਤਾ ਗਿਆ ਵੀ ਤੁਸੀਂ ਆਪਣੀ ਜਿਹੜੀ ਇੱਥੇ ਮਨਮਰਜ਼ੀ ਕਰ ਸਕਦੇ ਹੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਜੇ ਜਲਦ ਤੋਂ ਜਲਦ ਉਹ ਝੰਡਾ ਉੱਥੋਂ ਨਾ ਰਿਮੂਵ ਕੀਤਾ ਗਿਆ ਤੇ ਅਸੀਂ ਪੂਰਾ ਵਾਲਮੀਕੀ ਸਮਾਜ ਸੜਕਾਂ ਤੇ ਆਊਗਾ ਔਰ ਇਹਨਾਂ ਸਾਧੂ ਸੰਤਾਂ ਨੂੰ ਔਰ ਉਹਦਾ ਜੁम्मेवार ਸਾਰਾ ਦਾ ਸਾਰਾ ਪ੍ਰਸ਼ਾਸਨ ਹੋਊਗਾ ਬਹੁਤ ਬਹੁਤ ਧੰਨਵਾਦ ਜੈ ਵਾਲਮੀਕੀ ਓਕੇ ਓਕੇ ਭਾਜੀ ਓਕੇ ਹਾਂਜੀ ਭਾਜੀ ਮੇਰਾ ਨਾਮ ਨੀਰਸ ਬਹਾਉ ਹੈ ਜੀ ਅੱਜ ਅਸੀਂ ਲੁਧਿਆਣਾ ਦੇ ਡੀਸੀ ਸਾਹਿਬ ਨੂੰ ਇੱਕ ਪੱਤਰ ਦਿੱਤਾ ਕਿਉਂਕਿ ਕੱਲ ਅਦਵਾਨ ਵਾਲਮੀਕੀ ਤੀਰਥ ਤੇ ਤੂਣਾ ਸਾਹਿਬ ਟਰੱਸਟ ਦੇ ਜਿਹੜੇ ਗੱਡੀ ਮਸ਼ੀਨ ਮਲਕੀਦ ਨਾਥ ਤੇ ਵਾਜਕ ਉਹ ਬਸ ਫਗਰੀ ਲੱਗਿਆ ਫੋਨ ਤਾਂ ਅੰਦਰ ਸੀ ਕਿ ਮੈਂ ਅਸੀਂ ਵੇਟ ਕਰੀ ਤੇ ਉਹਨਾਂ ਦੇ ਸਾਥੀਆਂ ਕੰਨਿਓ ਜੋ ਭਗਵਾਨ ਵਾਲਮੀਕੀ ਇਹਦੇ ਅੱਛੇ ਜਿਹੜੀ ਬੇਇੱਜ਼ਤੀ ਦਾ ਜਿਹੜਾ ਕੰਮ ਕੀਤਾ ਗਿਆ ਉਹ ਬਹੁਤ ਹੀ ਨਿੰਦਨਯੋਗ ਹੈ ਅੱਜ ਅਸੀਂ ਲੁਧਿਆਣਾ ਦੇ ਸਭ ਵੱਖ-ਵੱਖ ਸੰਗਠਨਾਂ ਤੋਂ ਸਾਰੇ ਹੀ ਇਕੱਠੇ ਹੋ ਕੇ ਵਾਲਮੀਕੀ ਸਮਾਜ ਦੇ ਨੇਤਾगण ਜਾਂ ਜੋ ਧਰਮ ਸਮਾਜੀ ਵਿਚਾਰਧਾਰਾ ਨੂੰ ਲੈ ਕੇ ਚੱਲ ਰਹੇ ਆ ਧਾਰਮਿਕ ਤੇ ਸਮਾਜਿਕ ਸੰਗਠਨ ਇਕੱਠੇ ਹੋ ਕੇ ਅੱਜ ਈਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਤਾਂ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਤੱਕ ਜਿਹੜੀ ਵਾਲਮੀਕੀ ਸਮਾਜ ਦੀ ਜਿਹੜੀ ਆਵਾਜ਼ ਹੈ ਜਾਵੇ ਕਿ ਜਿਹੜੇ ਦੋਸ਼ੀਆਂ ਨੇ ਉੱਥੇ ਜਿਹੜਾ ਭਗਵਾਨ ਵਾਲਮੀਕੀ ਆਸ਼ਰਮ ਤੇ ਜਿਹੜਾ ਬੇਅਦਬੀ ਦਾ ਕੰਮ ਕੀਤਾ ਜਿਹੜਾ ਝੰਡਾ ਚੜਾ ਕੇ ਜਾਂ ਜੁੱਤੀਆਂ ਲੈ ਕੇ ਅੰਦਰ ਗਏ ਹਥਿਆਰਬੰਦ ਲੋਕਾਂ ਦੇ ਨਾਲ ਅੰਦਰ ਸ਼ਾਮਲ ਹੋ ਕੇ ਝੰਡਾ ਕਿਹੜਾ ਚੜਾਇਆ ਗਿਆ ਜੀ ਝੰਡਾ ਲਾਲ ਰੰਗ ਦਾ ਚੜਾਇਆ ਗਿਆ ਜੀ ਉੱਥੇ ਜਦ ਕੀ ਕਿ ਪੂਰਾ ਵਾਲਮੀਕੀ ਸਮਾਜ ਹਜੇ ਝੰਡੇ ਦੇ ਮੈਟਰ ਤੇ ਸਾਰੇ ਇਹ ਸਰਵ ਸਹਿਮਤੀ ਨਹੀਂ ਹੋਈ ਆ ਕਿਉਂਕਿ ਅਸੀਂ ਇਹ ਚਾਹਦੇ ਆ ਵੀ ਜੋ ਵੀ ਝੰਡਾ ਚੜੇ ਉੱਥੇ ਸਾਰਿਆਂ ਦੀ ਸਬ ਸਹਿਮਤੀ ਨਾਲ ਚੜੇ ਕਿਉਂਕਿ ਭਗਵਾਨ ਵਾਲਮੀਕੀ ਦਿੱਰਤ ਕਿਸੇ ਇੱਕ ਟਰਸਟ ਦਾ ਜਾਂ ਇੱਕ ਸੰਗਠਨ ਦਾ ਨਹੀਂ ਹੈਗਾ ਇਹ ਪੂਰੇ ਸਮਾਜ ਦਾ ਵਾ ਕਿਥੇ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਵੀ ਵਾਲਮੀਕ ਸਮਾਜ ਜਿਹੜਾ ਵਸ ਰਿਹਾ ਵਾ ਉਹ ਆਸਤਾ ਭਗਾਨ ਵਾਲਮੀਕ ਦੀ ਰਤ ਅੰਮ੍ਰਿਤਸਰ ਤੇ ਰੱਖਦਾ ਅਸੀਂ ਚਾਹਨੇ ਆ ਵੀ ਜੋ ਵੀ ਝੰਡਾ ਚੜ੍ਹੇ ਉੱਥੇ ਸਾਰੇ ਦੇ ਸੈਕਟਰਾਂ 'ਚ ਚੜ੍ਹੇ ਕੱਲ ਜਿਨ੍ਹਾਂ ਨੇ ਇੱਥੇ ਬੇਅਦਬੀ ਦਾ ਕੰਮ ਕੀਤਾ ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ ਇਹ ਚਾਹਨੀ ਆ ਕਿ ਵੀ ਪਹਿਲਾਂ ਤਾਂ ਉੱਥੇ ਦੇ ਪ੍ਰਸ਼ਾਸਨ ਨੇ ਜਿਹਨੇ ਪੂਰੀ ਜ਼ਿੰਮੇਵਾਰੀ ਲਈ ਸੀਗੀ ਵੀ ਇਦਾਂ ਦੀ ਘਟਨਾ ਕੋਈ ਨਹੀਂ ਹੋਏਗੀ ਪਰ ਉੱਥੇ ਦੀ ਪ੍ਰਸ਼ਾਸਨ ਜਿਹੜੀ ਆ ناکਾਮਯਾਬ ਹੋਈ ਆ ਅਸੀਂ ਇਹ ਚਾਹੁੰਦੇ ਆ ਜਿਹੜੇ ਉੱਥੇ ਦੇ ਅਧਿਕਾਰੀ ਆ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀਗੀ ਉਹਨੂੰ ਪਹਿਲੇ ਤੌਰ ਤੇ ਉਥੇ ਡਿਸਮਿਸ ਕੀਤਾ ਜਾਵੇ ਜਾਂ ਨੌਕਰੀ ਤੋਂ ਸਸਪੈਂਡ ਕੀਤਾ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਇਹਨਾਂ ਨੇ ਸਾਨੂੰ ਅੱਜ ਲੁਧਿਆਣੇ ਜ਼ਿਲ੍ਹੇ ਚ ਮਨਪੱਤਰ ਦਿੱਤਾ ਹੈ ਜਿਹੜਾ ਕਿ ਇਹ ਚਾਹੁੰਦੇ ਕਿ ਸੀਐਸ ਸਾਹਿਬ ਨੂੰ ਪਹੁੰਚਾ ਦਈਏ ਤਾਂ ਮੈਂ ਇਹਨੂੰ ਸੀਐਸ ਸਾਹਿਬ ਨੂੰ ਅੱਥਰ ਫਾਰਵਰਡ ਕਰਦਾ ਹਾਂ ਤਾਂ ਕਿ ਇਹਨਾਂ ਨੇ ਮੰਗ ਜੋ ਹੈ ਕੱਲ ਜੋ ਵੀ ਇਹਨਾਂ ਨੇ ਪ੍ਰਦਰਸ਼ਨ ਕਰਨਾ ਹੈ ਉਸ ਤੋਂ ਪਹਿਲਾਂ ਸੀਐਸ ਸਾਹਿਬ ਤੱਕ ਪਹੁੰਚਾਈ ਜਾਵੇ ਜਿਹੜੇ ਜੱਡੇ ਦੀ ਉਹ ਕਹਦੇ ਇਹ ਜੱਡਾ ਕਰਨਾ ਚਾਹੀਦਾ ਉਹਦੇ ਬਾਰੇ ਪ੍ਰਦਰਸ਼ਨ ਨੀ ਉਹ ਤਾਂ ਦੇਖੋ ਅਰੇ ਬਾਰੀ ਆ ਜੋਰ ਅੰਸ਼ ਤੇ ਲੱਗਦੀ ਝੀਲੇ ਚਿਕਨਸੀਡੈਂਟ ਹੋਇਆ ਹੈ ਉਥੇ ਦਾ ਅਲੱਗ ਪ੍ਰਸ਼ਾਸਨ ਹੈ ਮਸ਼ੀਨਰੀ ਹੈ ਉਹ ਆਪ ਨੂੰ ਉਹਨਾਂ ਨੇ ਇਨਕੁਆਇਰੀ ਕਰਨੀ ਹੈ ਉਹ ਦੇਖਦੇ ਹਾਂ ਜੀ ਪੂਰੇ ਤਾਂ ਇਹ ਸਿਰਫ ਇਸ ਕਰਕੇ ਆਏ ਹਨ ਕਿ ਇਹਨਾਂ ਨੇ ਆਪਣੀ ਮੰਗ ਸੀਐਨ ਸਾਫ ਕੋਰਪੋਰੇਸ਼ਨਾਂ ਨੂੰ ਮੈਂ ਮਹੀ ਫਾਰਮ ਕਰਨਾ ਹੈ ਠੀਕ ਠੀਕ ਥੈਂਕ ਯੂ